ਲੁਧਿਆਣਾ ਦੇ ਘੁਮਾਰ ਮੰਡੀ ਸਥਿਤ ਆਸ ਅਹਿਸਾਸ ਸੰਸਥਾ ਦੇ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਲੁਧਿਆਣਾ ਦੇ ਵਿੱਚ Aam Aadmi Party ਦੀ ਲੀਡਰਸ਼ਿਪ ਦੇ ਆਗੂਆਂ ਦੇ ਇਲਾਵਾ ਸੰਸਥਾ ਦੇ ਮੈਂਬਰਾਂ ਨੇ ਖੂਨਦਾਨ ਕੀਤਾ ਤੇ ਇਸ ਮੌਕੇ ਗੱਲਬਾਤ ਕਰਦਿਆਂ ਸੰਸਥਾ ਮੁਖੀ ਰੁਚੀ ਬਾਵਾ ਨੇ ਕਿਹਾ ਕਿ ਖੂਨਦਾਨ ਮਹਾਨ ਦਾਨ ਹੈ ਅਤੇ ਜੋ ਹਰ ਵਿਅਕਤੀ ਦੀ ਜ਼ਿੰਦਗੀ ਨੂੰ ਬਚਾਉਂਦਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਸਮੇਂ-ਸਮੇਂ ਸਿਰ ਹੋਰ ਵੀ ਉਪਰਾਲੇ ਕੀਤੇ ਜਾਂਦੇ ਹਨ ਤਾਂ ਜੋ ਲੋਕਾਂ ਨੂੰ ਮਦਦ ਹੋ ਸਕੇ।
ਜੀ ਮੈਮ, ਅੱਜ ਜਿਹੜਾ ਕੈਂਪ ਲਗਾ ਰਹੇ ਹੋ ਤੁਸੀਂ, ਫਸਟ ਟਾਈਮ ਲਗਾ ਰਹੇ ਹੋ, ਕੀ ਕਾਰਨ ਹੈ ਕੈਂਪ ਲਗਾਉਣ ਦਾ?
ਜੀ ਬਿਲਕੁਲ, ਅ, ਹੁਣ ਤੱਕ ਤੇ ਜਿਹੜੀ ਆਰਗੇਨਾਈਜੇਸ਼ਨ ਆਸ ਅਹਿਸਾਸ ਹੈਗੀ ਹੈ, ਡਿਫਰੈਂਟ ਡਿਫਰੈਂਟ ਡਿਸਟ੍ਰੀਬਿਊਸ਼ਨ ਕੈਂਪਸ ਲਗਾਉਂਦੀ ਰਹੀ ਹੈ, ਚੈੱਕਅਪਸ ਲਗਾਉਂਦੇ ਰਹੇ ਹੈ, ਅਵੇਅਰਨੈਸ ਕੈਂਪਸ ਲਗਾਉਂਦੇ ਰਹੇ ਹੈ, ਬਟ ਅੱਜ ਅਸੀਂ ਪਹਿਲੀ ਵਾਰ ਉਪਰਾਲਾ ਕੀਤਾ ਹੈ ਮੈਡੀਕਲ ਕੈਂਪ ਦਾ, ਜਿਹਦੇ ਵਿੱਚ ਅਸੀਂ ਆਰਗੇਨਾਈਜੇਸ਼ਨ ਯੂਜੂਅਲੀ ਕੀ ਕਰਦੀ ਹੈ ਕਿ ਸੋਰਸਸ ਇਕੱਠੇ ਕਰਦੀ ਹੈ ਤੇ ਡਿਸਟ੍ਰੀਬਿਊਸ਼ਨ ਕਰ ਦਿੰਦੀ ਹੈ, ਬਟ ਇਹਦੇ ਵਿੱਚ ਅਸੀਂ ਡੋਨਰਸ ਤੋਂ ਰਿਕੁਐਸਟ ਕਰ ਰਹੇ, ਲੈ ਰਹੇ ਉਹਨਾਂ ਤੋਂ ਕਿ ਤੁਸੀਂ ਆ ਕੇ ਡੋਨੇਸ਼ਨ ਕਰੋ ਤੇ ਉਹਨਾਂ ਨੂੰ, ਉਸ ਬੱਚਿਆਂ ਨੂੰ, ਉਸ ਬੰਦਿਆਂ ਨੂੰ ਜਿਨ੍ਹਾਂ ਨੂੰ ਲੋੜਵੰਦੇ ਹੈਗੇ, ਜਿਨ੍ਹਾਂ ਨੂੰ ਕਿਸੇ ਨਾ ਕਿਸੇ ਵਜ੍ਹਾ ਤੋਂ ਖੂਨ ਦੀ ਜ਼ਰੂਰਤ ਹੈਗੀ ਹੈ, ਉਸ ਤੱਕ ਇਹ ਡੋਨੇਸ਼ਨ ਪਹੁੰਚ ਸਕੇ। ਤੇ ਅ, ਦੋ ਚੀਜ਼ਾਂ ਮੈਂ ਇਹਦੇ ਵਿੱਚ ਕਹਿਣਾ ਚਾਹੂੰਗੀ ਕਿ ਸਾਇੰਟੀਫਿਕਲੀ ਵੀ ਅਸੀਂ ਡੋਨੇਸ਼ਨ ਨੂੰ, ਅ, ਮਤਲਬ ਬਲੱਡ ਡੋਨੇਸ਼ਨ ਨੂੰ ਕਿਵੇਂ ਪ੍ਰਮੋਟ ਕਰ ਰਹੇ ਹਾਂ ਕਿ ਅ, ਜਿਵੇਂ ਐਗਜ਼ਾਮਪਲ ਦੇਣੀ ਆ ਕਿ ਦੋ ਐਕਸ ਐਂਡ ਵਾਈ ਦੋ ਆਇਡੈਂਟੀਟੀ ਹੈ ਔਰ ਦੋਨੋਂ ਆਇਡੈਂਟੀਟੀ ਕਿੱਥੇ ਕਿਸੇ ਅਨਸਰਟੀਨਿਟੀ ਨਾਲ ਅ, ਕਿਸੇ ਐਕਸੀਡੈਂਟ ਨੂੰ ਪ੍ਰੋਨ ਹੋ ਜਾਂਦੇ ਆ ਜਾਂ ਕਿੱਥੇ ਅ, ਜ਼ਰੂਰਤ ਪੈ ਜਾਂਦੀ ਹੈ ਕਿ ਉਹਨਾਂ ਨੂੰ ਬਲੱਡ ਦੀ ਜ਼ਰੂਰਤ ਹੈ, ਉਹਨਾਂ ਦੀ ਬਾਡੀ ਤੋਂ ਬਲੱਡ ਲਾਸ ਹੋ ਜਾਂਦਾ ਹੈ। ਉਸ ਟਾਈਮ ਜਿਹੜੀ ਬਾਡੀ ਬਲੱਡ ਡੋਨੇਟ ਕਰਦੀ ਰਹੂਗੀ, ਜਿਹੜੇ ਬਾਡੀ ਨੂੰ ਆਲਰੇਡੀ ਆਦਤ ਹੋਏਗੀ ਡੋਨੇਟ ਕਰਨ ਦੀ ਬਲੱਡ ਲਾਸ ਦੀ, ਉਹ ਬਾਡੀ ਜਲਦੀ ਰਿਕਵਰ ਕਰ ਸਕਦੀ ਹੈ ਉਸ ਤੋਂ ਅ, ਕਿ ਜਿਹੜੇ ਬੰਦੇ ਡੋਨੇਸ਼ਨ ਨਹੀਂ ਕਰਦੇ। ਤੇ ਇਸ ਸਾਇੰਟੀਫਿਕਲੀ ਅਪਰੋਚ ਨੂੰ ਲੈ ਕਰ ਵੀ ਹਰ ਬੰਦੇ ਨੂੰ ਅੱਗੇ ਹੋਣਾ ਚਾਹੀਦਾ ਹੈ ਔਰ ਡੋਨੇਸ਼ਨ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ। ਔਰ ਅ, ਜਿਹੜੇ ਅਗਰ ਅ, ਮਨ ਤੋਂ ਕੰਪੈਸ਼ਨੇਟ ਹੈ, ਐਮਪਥੀ ਰੱਖਦੇ ਹੈ ਕਿ ਅਸੀਂ ਕਿਸੇ ਨਾ ਕਿਸੇ ਵਜ੍ਹਾ ਤੋਂ ਆਪਣੀ ਜ਼ਿੰਦਗੀ ਦਾ ਜਿਹੜਾ ਪਰਪਸ ਹੈ ਕਿ ਅਸੀਂ ਲੈਣਾ ਨਹੀਂ ਹੈ, ਦੇਣਾ ਹੈ, ਉਹਨਾਂ ਲਈ ਤੇ ਇਹ ਡੋਨੇਸ਼ਨ ਬਹੁਤ ਹੀ ਅ, ਕਾਮਯਾਬ ਹੈ। ਤੇ ਤੁਸੀਂ ਆਓ, ਵੱਧ ਚੜ੍ਹ ਕੇ ਆਓ ਇੱਥੇ ਆਸ ਅਹਿਸਾਸ ਦੇ ਵਿੱਚ। ਅ, ਅੱਜ ਮਾਇਆ ਨਗਰ ਦੇ ਵਿੱਚ ਲੱਗਿਆ ਹੋਇਆ ਉਪਰਾਲਾ ਕੀਤਾ ਗਿਆ ਹੈ ਆਰ ਬੀ ਏ ਲਾਈਫ ਸਾਇੰਸਿਸ ਤੋਂ ਵੀ ਔਰ ਰੈੱਡ ਕਰਾਸ ਸੁਸਾਇਟੀ ਦੇ ਨਾਲ ਮਿਲ ਕੇ। ਤੁਸੀਂ ਅ, ਸਾਰਿਆਂ ਨੂੰ ਰਿਕੁਐਸਟ ਹੈ ਕਿ ਤੁਸੀਂ ਇੱਥੇ ਆ ਕੇ ਅ, ਵੱਧ ਤੋਂ ਵੱਧ ਵੋਲੰਟਰੀਲੀ ਡੋਨੇਸ਼ਨ ਦਿਓ। Thank you.
Doctor Maninder Singh, retired senior health officer, ਅੱਜ ਕੱਲ੍ਹ ਆਸ ਅਹਿਸਾਸ ਐਨ ਜੀ ਓ ਦੇ ਨਾਲ ਜੁੜਿਆ ਹੋਇਆ ਹਾਂ ਔਰ ਅੱਜ ਅਸੀਂ ਬਲੱਡ ਡੋਨੇਸ਼ਨ ਦਾ ਪਹਿਲਾ ਕੈਂਪ ਲਗਾਇਆ ਹੈ। ਕਾਫੀ ਭਰਵਾਂ ਹੁੰਗਾਰਾ ਮਿਲਿਆ ਸਾਨੂੰ। ਉਮੀਦ ਕਰਦੇ ਹਾਂ ਕਿ ਅਗਲੇ ਕੈਂਪਾਂ ਦੇ ਵਿੱਚ, ਜਿਹੜੇ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰ ਇੱਕ ਮਹੀਨਾ ਜਾਂ ਇੱਕ ਮਹੀਨਾ ਛੱਡ ਕੇ ਲਗਾਈਏ, ਉਹਦੇ 'ਚ ਹੋਰ ਵੀ ਜ਼ਿਆਦਾ ਸਫਲਤਾ ਪ੍ਰਾਪਤ ਕੀਤੀ ਜਾਏ। ਸੋ ਬਲੱਡ ਡੋਨੇਸ਼ਨ ਜਿਹੜੀ ਹੈ, ਇਹ ਬਹੁਤ ਹੀ ਵੱਡਾ ਦਾਨ ਹੈ।
Along with organ donation, ਜਿਹੜੀ ਕਿ ਕਾਫੀ ਸਾਡੇ ਕੰਟਰੀ ਦੇ ਵਿੱਚ ਪੂਅਰ ਹੈ ਅਤੇ ਇਹਦੇ ਨਾਲ ਬਹੁਤ ਸਾਰੀਆਂ ਜਾਨਾਂ ਬਚ ਸਕਦੀਆਂ ਨੇ ਜੇ ਅਸੀਂ ਟਿਸ਼ੂ ਅਤੇ ਬਲੱਡ ਡੋਨੇਸ਼ਨ, ਆਈ ਡੋਨੇਸ਼ਨ ਅਤੇ ਔਰਗਨ ਡੋਨੇਸ਼ਨ ਵਾਲੇ ਪਾਸੇ ਨੂੰ ਆਪਣਾ ਰੁਝਾਨ ਬਣਾਈਏ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਹੜੇ ਅੱਜ ਬਲੱਡ ਡੋਨੇਟ ਕਰ ਰਹੇ ਨੇ ਅਤੇ ਅਪੀਲ ਕਰਦਾ ਕਿ ਬਾਕੀ ਬੰਦੇ ਵੀ ਜਿੱਥੇ ਵੀ ਕੈਂਪ ਲੱਗੇ, ਉਹ ਵੱਧ ਤੋਂ ਵੱਧ ਬਲੱਡ ਡੋਨੇਟ ਕਰਨ। ਇਹਦਾ ਕੋਈ ਨੁਕਸਾਨ ਨਹੀਂ ਹੁੰਦਾ ਬਾਡੀ ਨੂੰ ਔਰ ਜਿਹੜੇ ਸੈੱਲਸ ਹੁੰਦੇ ਹੈ, ਤਿੰਨ ਚਾਰ ਹਫ਼ਤੇ ਦੇ ਵਿੱਚ ਬਣ ਜਾਂਦੇ ਹੈ ਔਰ ਹਰ ਬੰਦਾ ਦੋ ਤਿੰਨ ਮਹੀ ਤਿੰਨ ਮਹੀਨੇ ਤੋਂ ਬਾਅਦ ਬਲੱਡ ਦੁਬਾਰਾ ਡੋਨੇਟ ਕਰਨ ਦੇ ਬਿਲਕੁਲ ਕਾਬਿਲ ਹੈ। ਕੋਈ ਕੰਪਲੀਕੇਸ਼ਨ ਨਹੀਂ ਹੈਗੀ। ਜਿਹੜੀ ਕੋਈ ਕੰਪਲੀਕੇਸ਼ਨ ਹੋਊਗੀ, ਉਹ ਅਸੀਂ ਉਸ ਤੋਂ ਬਲੱਡ ਡੋਨੇਟ ਕਰਵਾਉਂਦੇ ਹੀ ਨਹੀਂ ਹੈਗੇ। ਸੋ ਨਿਸ਼ਚਿੰਤ ਰਹੋ, ਵੱਧ ਤੋਂ ਵੱਧ ਬਲੱਡ ਡੋਨੇਟ ਕਰੋ। Thank you very much.
sir, ਕਿਹੜੇ Hospital ਦੀ ਟੀਮ ਆਈ ਹੈ ਸਰ ਇੱਥੇ?
ਇੱਥੇ ਰੈੱਡ ਕ੍ਰੋਸ ਦੀ ਕੋਲੈਬੋਰੇਸ਼ਨ ਨਾਲ ਹੋਇਆ ਹੈਗਾ। ਸਾਰੀ ਉਹਨਾਂ ਦੀ ਟੀਮ ਹੈਗੀ ਹੈ, ਉਹੀ ਟੈਸਟ ਕਰਨਗੇ ਬਲੱਡ ਲੈਣ ਤੋਂ ਬਾਅਦ ਅਤੇ ਬਲੱਡ ਲੈਣ ਤੋਂ ਬਾਅਦ ਜਿਹੜਾ ਹੈਗਾ, ਇਹਦੇ ਸਾਰੇ ਟੈਸਟ ਹੋਣਗੇ ਬਲੱਡ ਦੇ ਇੱਕ ਦੂਸਰੇ ਬੰਦੇ ਨੂੰ ਸਪਲਾਈ ਕਰਨ ਤੋਂ ਪਹਿਲਾਂ। ਜੇ ਉਹਦੇ ਵਿੱਚ ਸਾਰੇ ਰਿਪੋਰਟ ਸਹੀ ਹੋਣਗੀਆਂ ਤਾਂ ਹੀ ਇਹ ਬਲੱਡ ਕਿਸੇ ਅਗਲੇ ਬੰਦੇ ਨੂੰ ਦਿੱਤਾ ਜਾਏਗਾ। ਇਹਦਾ ਇਹ ਵੀ ਫਾਇਦਾ ਹੈ ਕਿ ਜੇ ਤੁਹਾਨੂੰ ਕੋਈ ਬਿਮਾਰੀ ਹੈ, ਇਹਨਾਂ ਦੇ ਟੈਸਟ ਤੋਂ ਬਾਅਦ ਜੇ ਕੋਈ ਨਿਕਲੇਗੀ ਤਾਂ ਤੁਹਾਨੂੰ ਇਹ ਫੋਨ ਕਰਕੇ ਰੈੱਡ ਕ੍ਰੋਸ ਵਾਲੇ ਦੱਸਣਗੇ ਔਰ ਉਹਦੇ ਨਾਲ ਤੁਹਾਡਾ ਇਲਾਜ ਵੀ ਫਰੀ ਆਫ ਕੋਸਟ ਕਰਵਾਉਣਗੇ। Thank you.
R B life science. ਅੱਜ ਇੱਥੇ ਆਸ ਅਹਿਸਾਸ ਵੱਲੋਂ ਇੱਕ ਖੂਨਦਾਨ ਲਗਾਇਆ ਗਿਆ ਹੈ, ਜਿਹੜਾ ਕਿ ਬੜਾ ਸ਼ਲਾਘਾਯੋਗ ਹੈ ਅਤੇ ਇਹ ਉਪਰਾਲਾ ਆਸ ਅਹਿਸਾਸ ਵੈਸੇ ਅੱਗੇ ਵੀ ਕਰਦੇ ਰਹਿੰਦੇ ਨੇ ਇਹੋ ਜਿਹੇ ਕੰਮ ਜਿਹੜੇ ਹੈਗੇ ਨੇ। ਅਤੇ ਅੱਜ ਇੱਥੇ ਬਲੱਡ ਡੋਨੇਸ਼ਨ ਦਾ ਕੈਂਪ ਹੈ, ਲੋਕ ਵੱਧ ਤੋਂ ਵੱਧ ਚੜ੍ਹ ਆ ਆ ਰਹੇ ਨੇ ਅਤੇ ਅਸੀਂ ਜੋ ਆਰ ਬੀ ਵੱਲੋਂ ਥੋੜ੍ਹਾ ਬਹੁਤ ਜੋ ਅਸੀਂ ਕਰ ਸਕਦੇ ਸੀਗੇ ਅਤੇ ਅਸੀਂ ਥੋੜ੍ਹਾ ਬਹੁਤ ਨਾਲ ਸਹਿਯੋਗ ਪਾਇਆ ਉਹਨਾਂ ਦੇ, ਅਤੇ ਮੈਂ ਰੁਚੀ ਬਾਵਾ ਜੀ ਦਾ ਧੰਨਵਾਦ ਵੀ ਕਰੂੰਗਾ ਅਤੇ ਇਹ ਇੱਦਾਂ ਵੀ ਅੱਗੇ ਸਮਾਜ ਦੇ ਵਧੀਆ ਜਿਹੜੇ ਕੰਮ ਹੈਗੇ ਨੇ ਉਹ ਕਰਦੇ ਰਹਿਣ ਅਤੇ that's it.
ਵੱਲੋਂ ਜਿਹੜਾ ਬਲੱਡ ਕੈਂਪ ਲਗਾਇਆ ਜਾ ਰਿਹਾ।
ਆਸ ਅਹਿਸਾਸ ਇੱਕ ਬਹੁਤ ਹੀ ਵੱਡੀ ਐਨ ਜੀ ਓ ਹੈ। ਇਹ ਅੱਜ ਤੋਂ ਨਹੀਂ, ਕਿੰਨੇ ਸਾਲਾਂ ਤੋਂ ਹੀ ਰੁਚੀ ਬਾਵਾ ਜੀ ਦਾ ਬਹੁਤ ਕੰਟਰੀਬਿਊਸ਼ਨ ਹੈ ਅਤੇ ਇੱਕ ਬਹੁਤ ਹੀ ਵਧੀਆ ਇੱਕ ਸਮਾਜ ਨੂੰ ਇੱਕ ਮੈਸੇਜ ਹੈ ਕਿ ਤੁਸੀਂ ਵੱਧ ਚੜ੍ਹ ਕੇ for the benefit of society ਅਤੇ ਹੋਰ ਵੀ ਵਲੰਟੀਅਰਸ ਅੱਗੇ ਤੋਂ ਅੱਗੇ ਮਤਲਬ ਆਪਣੇ ਸਟੈਪ ਲੈਣ, they take initiative so that ਕਿ ਮਤਲਬ ਆਉਣ ਵਾਲੇ ਟਾਈਮ 'ਚ ਲੋਕਾਂ ਦਾ ਭਲਾ ਹੋ ਸਕੇ। ਅਤੇ ਐਨ ਜੀ ਓ ਨੇ ਤਾਂ ਅਤੇ with the help of N G O ਅਤੇ ਰੁਚੀ ਮੈਡਮ ਦੀ ਬਹੁਤ ਹੀ ਇੱਕ ਕੰਟਰੀਬਿਊਸ਼ਨ ਵੈਸੇ ਵੀ ਰਹੀ ਹੈ ਅਤੇ ਵੈਸੇ ਵੀ Aam Aadmi Party ਵੱਲੋਂ ਵੀ ਅਤੇ ਇਹਨਾਂ ਨੂੰ ਬਹੁਤ ਸਪੋਰਟ ਰਹੀ ਹੈ ਦੈਟ ਉਹਦੀ ਇੱਕ ਔਰਗਨਾਈਜੇਸ਼ਨ ਨੂੰ ਚਲਾਉਣ ਲਈ। ਅਤੇ ਇੱਕ ਇਹੀ ਮੈਸੇਜ ਹੀ ਹੈ ਅਤੇ ਇੱਕ ਬਹੁਤ ਹੀ ਇੱਕ ਵਧੀਆ ਇੱਕ ਸੋਸ਼ਲ ਇੱਕ ਇਨੀਸ਼ੀਏਟਿਵ ਹਰ ਇੱਕ ਨੂੰ ਲੈਣਾ ਚਾਹੀਦਾ ਕਿ ਮਤਲਬ ਲੋਕਾਂ ਦਾ ਭਲਾ ਹੋ ਸਕੇ।
SMZ news ਦੇ ਲਈ ਲੁਧਿਆਣਾ ਤੋਂ ਬੱਲੂ ਦੀ ਰਿਪੋਰਟ।